ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਆ ਗਈ ਤੇ ਜਿਹਦੇ ਵਿੱਚ ਖੈਰ ਅਸੀਂ ਪੋਸਟਰ ਬॉय ਵੀ ਕੁੰਵਰ ਵਿਜੇ ਪ੍ਰਤਾਪ ਨੂੰ ਇਸ ਗੱਲ ਲਈ ਲਿਆਂਦਾ ਸੀ ਵੀ ਇਹਨਾਂ ਨੇ ਤਾਂ ਤਫਤੀਸ਼ ਕੀਤੀ ਆ ਤੇ ਅਸੀਂ ਤਾਂ ਚੌਵੀ ਘੰਟੇ ਦੇ ਵਿੱਚ ਜਿਹੜੀਆਂ ਸਜ਼ਾਵਾਂ ਦੇ। ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਸੀਐਮ ਸਾਹਿਬ ਸਾਡੇ ਕੰਟਰੀ ਦੇ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਇਸ ਸਬੰਧ ਦੇ ਵਿੱਚ, ਤੇ ਉਹਨਾਂ ਦਾ ਇੱਕ ਟਵੀਟ ਵੀ ਔਰ ਬੇਸਿਕਲੀ ਅਖਬਾਰਾਂ ਦੇ ਵਿੱਚ ਵੀ ਆਇਆ ਵੀ ਉਹ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਲਈ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਆ। ਲੇਕਿਨ ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਕਿ ਜਿਹੜੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਹੈ, ਉਹ ਕਿਹੜੀਆਂ ਤਾਕਤਾਂ ਜਿਹੜੀ ਢਾਈ ਸਾਲ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਸਕੇ? ਤੇ ਸਪੀਕਰ ਸਾਹਿਬ, ਤੁਸੀਂ ਵੀ ਗਏ ਸੀ ਉੱਥੇ ਧਰਨੇ ਦੇ ਉੱਤੇ, ਤੁਸੀਂ ਵੀ ਉੱਥੇ ਕਿਹਾ ਸੀਗਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰਾ ਕੁਝ ਨਿਬੇੜ ਦੇਣਾ।
ਠੀਕ,
ਉਸ ਗੱਲ ਉਸ ਸਪਿਰਿਟ ਦੀ ਆ ਵੀ ਕੌਣ ਬੰਦੇ ਆ ਜਿਹੜੇ ਇਹਦੀ ਬੈਕਗ੍ਰਾਉਂਡ ਤੇ ਕਿਹੜੀਆਂ ਤਾਕਤਾਂ ਹੈਗੀਆਂ, ਕਿਉਂਕਿ ਆਪਾਂ ਕਹਿੰਦੇ ਭਗਤ ਸਿੰਘ ਤਾਂ ਪੈਦਾ ਹੋਵੇ ਪਰ ਹੋਵੇ ਗੁਆਂਢੀ ਦੇ ਘਰ, ਕਿਉਂਕਿ ਉਹਨੇ ਸਮੱਸਿਆਵਾਂ ਵੀ ਨਾਲ ਲੈ ਕੇ ਆਉਣਾ। ਅੱਜ ਜ਼ਰੂਰਤ ਕਾਹਦੀ ਆ? ਅੱਜ ਆਪਾਂ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਏ ਆ ਕਿ ਯਾਰ ਸੱਚ ਬੋਲਿਓ। ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ, ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ। ਰਿਐਲਿਟੀ ਇਹ ਆ, ਉਹ ਉਹ ਵੀ ਨਹੀਂ ਰਹੇ ਜਿਨ੍ਹਾਂ ਨੇ ਪਹਿਲਾਂ ਕੀਤੀ ਆ। ਤੁਹਾਨੂੰ ਇਹ ਵੀ ਦੱਸ ਦਿੰਨਾ, ਕਿਤੇ ਸੋਸ਼ਲ ਮੀਡੀਆ ਜਾਂ media ਨੂੰ ਕੰਟਰੋਲ ਕਰ ਸਕਦੇ ਆ, ਪਰ ਉਸ ਗੁਰੂ ਦੀ ਕਚਹਿਰੀ ਨੂੰ ਆਪਣੇ ਕੋਲੋਂ ਕੰਟਰੋਲ ਹੋਣਾ ਨਹੀਂ ਹੈ।
thank ਬਿਲਕੁਲ ਠੀਕ,
ਇਹ ਆਵੀਂ ਭੁਲੇਖਾ ਆ ਆਪਾਂ ਨੂੰ ਸਾਰਿਆਂ ਨੂੰ ਵੀ ਹਾਂ ਵੀ ਸ਼ਾਇਦ ਅਸੀਂ ਇੱਥੇ ਕੁਝ ਕਹਿ ਲਾਂਗੇ, ਉਹਦੇ ਲਫ਼ਜ਼ਾਂ ਦੀ ਹੇਰ-ਫੇਰ ਕਰ ਲਾਂਗੇ। ਸੋ ਮੇਰੀ ਤਾਂ ਤੁਹਾਨੂੰ ਬੇਨਤੀ ਆ ਵੀ ਆ ਜਿਹੜਾ ਸਵਾ ਕੁ ਸਾਲ ਰਹਿੰਦਾ, ਜੇ ਉਹ ਦੋ ਬੰਦਿਆਂ ਨੂੰ ਕਿਤੇ ਮੈਨੂੰ ਵੀ ਨਾਲ ਸੱਦਣਾ ਹੋਇਆ ਤਾਂ ਭਾਵੇਂ ਸੀਐਮ ਸਾਹਿਬ ਨੂੰ ਕਹੋ ਵੀ ਮੈਨੂੰ ਸੱਦ ਲਿਓ ਨਾਲ, ਉਹ ਦੋ ਬੰਦਿਆਂ ਨੂੰ ਦੱਸ ਪਤਾ ਲੱਗ ਜਾਊਗਾ ਵੀ ਇਸ ਸਮਾਜ ਦੇ ਵਿੱਚ ਇਸ ਇਸ ਜਿੱਥੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਜਿੱਥੇ ਆਪਾਂ ਇੰਨੀ ਵੱਡੀ ਵੋਕੈਬਲਰੀ ਯੂਜ਼ ਕਰਦੇ, ਐਡਾ ਵੱਡਾ ਸਾਡਾ ਇਤਿਹਾਸ ਹੈ, ਤੇ ਉਹਦੇ 'ਚ ਅਸੀਂ ਕਰ ਕੀ ਰਹੇ ਆ ਵਰਤਮਾਨ ਤੌਰ ਤੇ।
ਬਿੱਲ ਬਿੱਲ ਬਾਰੇ ਠੀਕ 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 ਠੀਕ।
ਸਰ, ਮੈਂ ਕਿਉਂਕਿ ਬੜਾ ਸੰਵੇਦਨਸ਼ੀਲ ਮੁੱਦਾ ਤੇ ਮੈਂ ਇਹਦੀ ਸਪਿਰਿਟ ਤੇ ਜ਼ਰੂਰ ਗੱਲ ਕਰਨੀ ਚਾਹੁੰਦਾ ਕਿ ਇਹ ਦੋ ਹਜ਼ਾਰ ਸੱਤ ਤੋਂ ਔਨਵਰਡ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਗਿਆ ਤੇ ਸਬਸੀਕੁਐਂਟਲੀ ਸਬਸੀਕੁਐਂਟਲੀ ਦੋ ਹਜ਼ਾਰ ਨੌਂ ਦੇ ਵਿੱਚ ਵੀ ਉਹਦੀ ਕੈਂਸਲੇਸ਼ਨ ਹੋਈ ਉਸ ਪਰਚੇ ਦੀ, ਲੇਕਿਨ ਫਾਈਨਲ ਨਹੀਂ ਹੋਇਆ। ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਹੋਈ ਤੇ ਫਾਈਨਲੀ ਦੋ ਹਜ਼ਾਰ ਚੌਦਾਂ ਚ ਹੋਈ।
ਔਰ ਉਹਦੀ ਇਵਜ ਦੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋ ਗਿਆ। ਮੈਂ ਥੋੜੀ ਜਿਹੀ ਇਸ ਕਰਕੇ ਬੈਕਗ੍ਰਾਉਂਡ 'ਚ ਜਾਣੀ ਚਾਹੁੰਦਾ ਸੀ ਕਿਉਂਕਿ
ਜਰਾ ਬਰੀਫ ਰੱਖਿਓ ਜੀ, ਸਮਾਂ ਆਪਣੇ ਕੋਲ ਉਨਾ ਕੁ ਹੈ, ਪਰ you are allowed ਜੀ, ਬਰੀਫ ਰੱਖਿਓ।
ਸੋ ਉਹਦੇ ਤੋਂ ਬਾਅਦ ਸਾਲ ਡੇਢ ਸਾਲ ਖਾਸ ਕਰਕੇ ਜਿਹੜੀ ਪੰਥਕ ਸਰਕਾਰ ਸੀ, ਉਹ ਇਸ ਗੱਲ ਨੂੰ ਸੰਭਾਲਣ ਤੇ ਲੱਗੀ ਰਹੀ ਵੀ ਇਹ ਅਸੀਂ ਨਹੀਂ ਕੀਤਾ ਜਾਂ ਕਿਸੇ ਨੇ ਕੀਤਾ ਜਾਂ ਕਿਹਨੇ ਕੀਤਾ, ਤੇ ਉਹਨਾਂ ਦਾ ਸਮਾਂ ਉਹਦੇ ਵਿੱਚ ਲੰਘ ਗਿਆ। ਉਹਦੇ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ। ਮੈਂ ਸਮਝਦਾ ਕਿ ਜਿਹੜੀਆਂ ਤਫਤੀਸ਼ ਥੋੜੀ ਬਹੁਤੀ ਚੱਲੀ, ਉਹ ਕਾਂਗਰਸ ਦੀ ਸਰਕਾਰ ਸਮੇਂ ਚੱਲੀ, ਪਰ ਮੈਂ ਉਹਦੇ ਨਾਲ ਵੀ ਪੂਰਾ ਸੈਟੀਸਫਾਈਡ ਨਹੀਂ ਸੀ। ਸੱਚੀ ਗੱਲ ਤਾਂ ਇਹ ਹੈ, ਕਿਉਂਕਿ ਜਿੱਥੇ ਜਿੱਥੇ ਵੀ ਕੋਸ਼ਿਸ਼ ਇਹ ਹੋਈ ਹੈ, ਔਰ ਖਾਸ ਕਰਕੇ ਜਿਹੜੇ ਲਾਸਟ ਤਿੰਨ ਮਹੀਨੇ ਸੀ, ਜਦੋਂ ਮੌੜ ਬਲਾਸਟ ਦੀਆਂ ਤਾਰਾਂ ਜਿਹੜੀਆਂ ਉਹ ਡੇਰਾ ਮੁਖੀ ਦੇ ਨਾਲ ਜੁੜੀਆਂ ਤੇ ਉਹਨੂੰ ਉਹਦੇ ਵਿੱਚ ਨਾਮਜ਼ਦ ਕੀਤਾ ਗਿਆ। ਮੈਂ ਇਸ ਕਰਕੇ ਕਹਿਣਾ ਕਿ ਅਸੀਂ ਬਹੁਤ ਹੈਵੀ ਵੋਕੈਬਲਰੀ ਵੀ ਯੂਜ਼ ਕਰਦੇ ਹਾਂ ਤੇ ਸਾਡਾ ਇਤਿਹਾਸ ਵੀ ਬੜਾ ਰਿਚ ਹੈ ਕਿ ਸਾਡੇ ਸਿੱਖ ਕੌਮ ਨੇ, ਪੰਜਾਬ ਨੇ ਕੀਤਾ ਕੀ ਕੀ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਹੈ। ਲੇਕਿਨ ਸਰ, ਵਰਤਮਾਨ ਸਮਾਂ ਸਭ ਤੋਂ ਪਾਵਰਫੁਲ ਸਮਾਂ ਹੁੰਦਾ ਜਿੱਥੇ ਆਪਾਂ ਬੈਠੇ ਹਾਂ, ਕਿਉਂਕਿ ਸਰਕਾਰਾਂ ਦੇ ਵਿੱਚ ਪੰਜ ਸੱਤ ਬੰਦਿਆਂ ਨੂੰ ਪਤਾ ਹੁੰਦਾ ਵੀ ਐਕਚੁਅਲੀ ਸਰਕਾਰ ਕਰ ਕੀ ਰਹੀ ਆ। ਇਹਦੇ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਇਧਰਲੇ ਪਾਸੇ ਵਾਲੇ ਵੀ ਤਾਂ ਇਧਰਲੇ ਪਾਸੇ ਵਾਲੇ ਵੀ ਇਸ ਗੱਲ ਲਈ ਸਹਿਮਤ ਆ ਵੀ ਇਹ ਜਿਹੜੀ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਮੈਨੂੰ ਲੱਗਦਾ ਇਸ ਹਾਊਸ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਹੋਊਗਾ ਜਿਹਨੂੰ ਇਸ ਗੱਲ ਲਈ ਕਿਤੇ ਮਲਾਲ ਹੋਊਗਾ ਕਿ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਣੀਆਂ ਚਾਹੀਦੀਆਂ। ਪਰ ਸਰ, ਤੁਸੀਂ ਕੁਝ ਕਹਿਣਾ ਚਾਹੁੰਦੇ?
ਨਹੀਂ ਨਹੀਂ, ਤੁਸੀਂ ਪਲੀਜ਼ ਆਪਦੀ ਗੱਲ ਕੰਟੀਨਿਊ ਕਰੋ।
ਮੈਂ ਕਿਹਾ ਉਹ ਹੱਥ ਖੜਾ ਕਰ ਰਿਹਾ ਸੀ ਮੈਂ ਤਾਂ।
ਕੋਈ ਗੱਲ ਨਹੀਂ, ਕੋਈ ਕੋਈ ਗੱਲ।
ਲੇਕਿਨ ਸਰ, ਉਹਦੇ ਵਿੱਚ ਵੀ ਮੈਂ ਤਾਂ ਇੰਨੀ ਕੁ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਆ ਗਈ ਤੇ ਜਿਹਦੇ ਵਿੱਚ ਖੈਰ ਅਸੀਂ ਪੋਸਟਰ ਬॉय ਵੀ ਕੁੰਵਰ ਵਿਜੇ ਪ੍ਰਤਾਪ ਨੂੰ ਇਸ ਗੱਲ ਲਈ ਲਿਆਂਦਾ ਸੀ ਵੀ ਇਹਨਾਂ ਨੇ ਤਾਂ ਤਫਤੀਸ਼ ਕੀਤੀ ਆ ਤੇ ਅਸੀਂ ਤਾਂ ਚੌਵੀ ਘੰਟੇ ਦੇ ਵਿੱਚ ਜਿਹੜੀਆਂ ਸਜ਼ਾਵਾਂ ਦੇ ਦਾਂਗੇ। ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਸੀਐਮ ਸਾਹਿਬ ਸਾਡੇ ਕੰਟਰੀ ਦੇ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਇਸ ਸਬੰਧ ਦੇ ਵਿੱਚ, ਤੇ ਉਹਨਾਂ ਦਾ ਇੱਕ ਟਵੀਟ ਵੀ ਔਰ ਬੇਸਿਕਲੀ ਅਖਬਾਰਾਂ ਦੇ ਵਿੱਚ ਵੀ ਆਇਆ ਵੀ ਉਹ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਲਈ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਆ। ਲੇਕਿਨ ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ
ਕਰਾ ਲੈਣੇ ਸਾਰਿਆਂ ਨੂੰ ਬੁਲਾਓ, ਸਾਰਿਆਂ ਨੂੰ ਬੁਲਾਓ।
ਕਿ ਜਿਹੜੀ ਉਹ ਪ੍ਰੋਸੀਕਿਊਸ਼ਨ ਸੈਂਕਸ਼ਨ ਹੈ, ਉਹ ਕਿਹੜੀਆਂ ਤਾਕਤਾਂ ਜਿਹੜੀ ਢਾਈ ਸਾਲ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਸਕੇ?
ਔਰ ਉਹ ਜਿਹੜੇ ਕੇਸ ਆ ਬੇਅਦਬੀਆਂ ਦੇ, ਉਹ ਜਿਹੜੇ ਆ ਪੰਜਾਬ ਤੋਂ ਬਾਹਰੋਂ ਟਰਾਂਸਫਰ ਕਰ ਦਿੱਤੇ ਸਪੀਕਰ ਸਾਹਿਬ, ਉਹ ਤੁਹਾਡੀ ਸਰਕਾਰ ਤੇ ਦੋਸ਼ ਆ। ਆਪਾਂ ਇਹ ਨਹੀਂ ਕਰ ਸਕਦੇ ਕਿ ਤੁਸੀਂ ਸਾਢੇ ਤਿੰਨਾਂ ਸਾਲਾਂ ਦੀ ਕਾਰਗੁਜ਼ਾਰੀ ਨੂੰ ਕਿਤੇ ਅੱਖੋਂ ਪਰੋਖੇ ਕੀਤਾ ਜਾਵੇ। ਸਪੀਕਰ ਸਾਹਿਬ, ਤੁਸੀਂ ਵੀ ਗਏ ਸੀ ਉੱਥੇ ਧਰਨੇ ਦੇ ਉੱਤੇ, ਤੁਸੀਂ ਵੀ ਉੱਥੇ ਕਿਹਾ ਸੀਗਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਸਾਰਾ ਕੁਝ ਨਿਬੇੜ ਦੇਣਾ।
ਠੀਕ।
ਉਸ ਗੱਲ ਉਸ ਸਪਿਰਿਟ ਦੀ ਆ ਭਈ ਕੌਣ ਬੰਦੇ ਆ ਜਿਹੜੇ ਇਹਦੀ ਬੈਕਗ੍ਰਾਉਂਡ ਤੇ ਕਿਹੜੀਆਂ ਤਾਕਤਾਂ ਹੈਗੀਆਂ, ਕਿਉਂਕਿ ਆਪਾਂ ਕਹਿੰਦੇ ਭਗਵਾ ਭਗਤ ਸਿੰਘ ਤਾਂ ਪੈਦਾ ਹੋਵੇ ਪਰ ਹੋਵੇ ਗੁਆਂਢੀ ਦੇ ਘਰ, ਕਿਉਂਕਿ ਉਹਨੇ ਸਮੱਸਿਆਵਾਂ ਵੀ ਨਾਲ ਲੈ ਕੇ ਆਉਣੀਆਂ। ਅੱਜ ਜ਼ਰੂਰਤ ਕਾਹਦੀ ਆ? ਅੱਜ ਆਪਾਂ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਏ ਆ ਵੀ ਯਾਰ ਸੱਚ ਬੋਲਿਓ। ਬਹੁਤਿਆਂ ਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛਲੀਆਂ ਸਰਕਾਰਾਂ ਦੇ ਵਿੱਚ, ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਵੀ ਇਹ ਹੋਣੀ ਜ਼ਰੂਰ ਚਾਹੀਦੀ ਆ, ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ ਦਿਓ। ਰਿਐਲਿਟੀ ਇਹ ਆ। ਸਰ ਸਰ ਮੈਂ ਸਰ ਮੈਨੂੰ ਬੋਲ ਲੈਣ ਦਿਓ। ਸੋ ਮੈਂ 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 ਜਿਹੜੀ ਗੱਲ ਦੱਸਣ ਮੈਂ ਜਿਹੜੀ ਗੱਲ ਦੱਸਣ ਲੱਗਿਆ
ਇਹ ਆਪਾਂ ਆਪਾਂ ਇੱਕ ਮਿੰਟ, ਇੱਕ ਮਿੰਟ Pargat Singh ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਆਪਣਾ ਸੁਖਰਾਮ ਜੀ?
ਮਾਨਯੋਗ ਸਪੀਕਰ ਸਾਹਿਬ, ਮੇਰੇ ਮੈਂਬਰ ਸਾਹਿਬ ਸਰਦਾਰ Pargat Singh ਜੀ ਬੋਲ ਰਹੇ ਸੀ ਹੁਣੇ ਹੀ ਕਿ ਇਹਨਾਂ ਦੀ ਪਾਰਟੀ ਦੇ ਵਿੱਚ ਪਿਛਲੇ ਸਮੇਂ ਕਹਿੰਦੇ ਦੋ ਗਰੁੱਪ ਸੀ। ਇੱਕ ਤਾਂ ਸੀਗੇ ਹੱਕ ਦੇ ਵਿੱਚ ਵੀ ਸਜ਼ਾਵਾਂ ਮਿਲਣ, ਕੁਝ ਮੈਂਬਰ ਸੀ ਜਿਹੜੇ ਕਹਿੰਦੇ ਸੀ ਇਹਨਾਂ ਨੂੰ ਲੰਬਾ ਚੱਲ ਰਿਹਾ ਵੀ ਸਜ਼ਾਵਾਂ ਨਾ ਮਿਲਣ। ਮੈਂ ਇਹੀ ਬੇਨਤੀ ਕਰਦਾ ਪਵਿੱਤਰ ਸਦਨ ਦੇ ਵਿੱਚ ਕਿ ਕਿਰਪਾ ਕਰਕੇ ਸਰਦਾਰ Pargat Singh ਜੀ, ਇਹਨਾਂ ਦੀ ਪਿਛਲੀ ਸਰਕਾਰ ਦੇ ਵਿੱਚ ਜਿਹੜੇ ਇਹਨਾਂ ਦੇ ਸਾਥੀ ਮੈਂਬਰ ਸਾਹਿਬਾਨ ਇਹ ਕਹਿੰਦੇ ਸੀ ਕਿ ਸਜ਼ਾਵਾਂ ਨੂੰ ਡਿਲੇ ਕਰੋ, ਲੇਟ ਕਰੋ, ਇੰਨੀ ਜਲਦੀ ਨਾ ਕਰੋ, ਉਹਨਾਂ ਦੇ ਨਾਮ ਇਹ ਸਦਨ ਦੇ ਵਿੱਚ ਦੱਸਣ ਤਾਂ ਕਿ ਸਾਰੇ ਪੰਜਾਬ ਨੂੰ ਪਤਾ ਲੱਗੇ ਉਹ ਕਿਹੜੇ-ਕਿਹੜੇ ਦੋਸ਼ੀ ਸੀਗੇ ਜਿਹੜੇ ਉਸ ਟਾਈਮ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਦਾ ਇਨਸਾਫ ਨੂੰ ਡਿਲੇ ਕਰਨ ਦੇ ਵਿੱਚ ਸ਼ਾਮਲ ਸੀਗੇ। ਇਹ ਸਦਨ ਦੇ ਵਿੱਚ ਦੱਸਣ।
Thank you, Thank you ਜੀ Pargat Singh ਜੀ।
ਸਰ ਮੈਂ ਜਿਹੜੀ ਗੱਲ ਦੱਸਣ ਲੱਗਿਆ, ਮੈਂ ਮੈਂ ਕਹਿਣ ਡਿਆ ਕਿ ਬਹੁਤੇ ਬੰਦਿਆਂ ਨੇ ਇਹਦੇ ਤੇ ਪੋਲਿਟਿਕਸ ਕੀਤੀ ਆ ਔਰ ਅੱਜ ਵੀ ਹੋ ਰਹੀ ਆ। ਕੱਲ ਹਜੇ ਬਿੱਲ ਸਾਨੂੰ ਆਇਆ ਨਹੀਂ ਸੀ ਤੇ ਆਮ ਆਦਮੀ ਪਾਰਟੀ ਦੀ ਜਿਹੜਾ IT cell ਆ ਨਾ, ਉਹਨਾਂ ਨੇ ਬੇਅਦਬੀਆਂ ਦੇ ਯਾਰ ਹੁਣ ਬੱਸ ਕਰੋ, ਹੁਣ ਮੈਨੂੰ ਮੈਨੂੰ ਬੋਲ ਲੈਣ ਦਿਓ, ਫਿਰ ਮੈਨੂੰ ਬੋਲ ਲੈਣ ਦਿਓ।
ਦੇਖੋ ਇੱਕ ਮਿੰਟ, ਇੱਕ ਮਿੰਟ, ਇਹਨਾਂ ਨੂੰ ਚਲੋ ਇੱਕ ਮਿੰਟ, ਮੈਂ ਉਹਨਾਂ ਨੂੰ ਗੱਲ ਕਰਨ ਦਿਓ। ਤੁਸੀਂ ਤੁਸੀਂ ਗੱਲ ਕਰੋ ਜੀ, ਤੁਸੀਂ ਗੱਲ ਕਰੋ।
ਬੈਠ ਜਾਓ ਯਾਰ, ਬੈਠ ਜਾਓ।
ਚਲੋ ਬੈਠੋ।
ਮੈਂ ਬਸ।
ਚਲੋ ਇੱਕ ਮਿੰਟ ਬੈਠੋ ਜੀ, ਇੱਕ ਮਿੰਟ ਬੈਠੋ ਤੁਸੀਂ। ਤੁਹਾਡੀ ਗੱਲ ਆ ਗਈ, ਆ ਗਈ ਸੁਖਰਾ ਜੀ, ਤੁਹਾਡੀ ਗੱਲ ਆ ਗਈ, ਪਲੀਜ਼ ਅੱਗੇ ਚੱਲੋ ਜੀ।
ਸਰ, ਅੱਜ ਸਾਢੇ ਤਿੰਨ ਸਾਲ ਹੋ ਗਏ ਆ, ਪਰਨਾਲਾ ਉੱਥੇ ਦਾ ਉੱਥੇ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਓਪੋਜੀਸ਼ਨ ਬੈਂਚ ਤੇ ਬੈਠੀ ਸੀ ਤੇ ਆਪਾਂ ਯੂਨੈਨੀਮਸਲੀ ਜਿਹੜਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਨੂੰਨ ਹੈ, ਉਹ ਪਾਸ ਕਰਕੇ ਭੇਜਿਆ ਸੀ। ਉਹਦੇ ਤੇ ਇਹਦੇ ਵਿੱਚ ਲੰਮਾ ਚੌੜਾ ਫਰਕ ਨਹੀਂ ਹੈ। ਸਰਫ ਸਰ, ਜਿਹੜੀ ਹੋਮ ਮਿਨਿਸਟਰ ਨਾਲ ਚੀਫ ਮਿਨਿਸਟਰ ਸਾਹਿਬ ਦੀ ਗੱਲ ਹੋਈ ਹੈ, ਉਹ ਕਿਤੇ ਇਸ ਹਾਊਸ ਦੇ ਵਿੱਚ ਲਿਆਂਦੀ ਜਾ ਸਕਦੀ ਹੈ ਵੀ ਉਹਨਾਂ ਨੇ ਕਿਉਂ ਕਹਿਤਾ ਤੇ ਢਾਈ ਸਾਲ ਆਪਾਂ ਉਹਦੀਆਂ ਜਿਹੜੀਆਂ ਆਪਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦੇ ਸਕੇ।
ਕਿੰਨਾ ਟਾਈਮ?
ਇਹ ਅੱਜ ਸਮਾਜ ਜਿਹੜਾ, ਕਿਉਂਕਿ ਆਪਾਂ ਸਾਰਿਆਂ ਨੇ ਇੱਥੇ, ਸੱਚੀ ਗੱਲ ਹੈ, ਚਲੇ ਜਾਣਾ ਔਰ ਇੱਥੇ ਜੇ ਦੋ ਬੰਦੇ, ਮੈਂ ਤੁਹਾਨੂੰ ਨਾਂ ਲੈਣੇ ਚਾਹੁੰਦਾ, ਮੈਨੂੰ ਜਿੰਨੀ ਕੁ ਗੱਲ ਸਮਝ ਆਉਂਦੀ ਆ, ਇੱਕ ਪੁਲਿਸ ਅਫਸਰ ਸੀ ਆਰ ਐਸ ਖੱਟੜਾ, ਜਿਹਨੇ ਰਿਐਲਿਟੀ ਦੇ ਵਿੱਚ ਆਪਣਾ ਕਰਮ ਵੀ ਕੀਤਾ ਤੇ ਆਪਣਾ ਧਰਮ ਵੀ ਨਿਭਾਇਆ।
ਕਰ ਬਿੱਲ ਤੇ ਕੰਕਲੂਡ ਕਰ ਲਓ ਜੀ। ਜੀ।
ਜੇ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਆ, ਹੋ ਸਕਦਾ ਮੇਰੀ ਸਮਝ ਤੋਂ ਬਾਹਰ ਹੋਵੇ। ਔਰ ਇੱਕ ਉਹ ਇਨਸਾਨ ਸੀ ਗਗਨ ਪ੍ਰਦੀਪ ਸਿੰਘ ਬੱਲ, ਜਿਹੜਾ ਐਡਵੋਕੇਟ ਹੈ। ਗਗਨ ਪ੍ਰਦੀਪ ਸਿੰਘ ਬੱਲ ਨੇ ਸਿੰਗਲ ਹੈਂਡਡਲੀ, ਮੈਂ ਅਸਲੀ ਗੱਲ ਹੈ ਸ਼ੱਕ ਕਰਦਾ ਸੀ ਕਿ ਸ਼ਾਇਦ ਸਰਕਾਰਾਂ ਜਿਹੜੀਆਂ ਉਹ ਇੱਧਰ ਨੂੰ ਤੁਰ ਨਹੀਂ ਰਹੀਆਂ, ਉਹਨੂੰ ਪ੍ਰਾਈਵੇਟ ਤੌਰ ਤੇ ਖੜਾ ਕੀਤਾ। ਔਰ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਗਗਨ ਜੀ, ਤੁਹਾਡੇ ਖਰਚੇ ਖੁਰਚੇ ਹੁੰਦੇ ਆ, ਤੁਹਾਡੀ ਟੀਮ ਹੈ ਤੇ ਤੁਹਾਨੂੰ ਕੁਝ ਪੈਸੇ ਅਸੀਂ ਦੇ ਦਿੰਨੇ ਆ। ਉਹ ਕਹਿੰਦੇ ਜੇ ਤੁਹਾਡਾ ਗੁਰੂ ਆ ਤੇ ਸਾਡਾ ਵੀ ਗੁਰੂ ਆ। ਉਹਨੇ ਇੱਕ ਬੰਦੇ ਨੇ, ਉਹ ਅਸਲੀ ਗੱਲ ਹੈ ਕਿ ਇੱਕ ਪਾਸੇ ਵਕੀਲਾਂ ਦੀ ਫੌਜ ਖੜੀ ਹੁੰਦੀ ਸੀ
ਠੀਕ ਹੈ ਅਹ, ਇਸ
ਔਰ ਦੂਸਰੇ ਪਾਸੇ ਸਰ, ਦੂਸਰੇ ਪਾਸੇ ਉਹ ਸਿਰਫ ਇੱਕ ਸਿੰਗਲ ਹੈਂਡਡਲੀ। ਮੈਂ ਸਿਰਫ ਇੰਨੀ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ, ਅੱਜ ਵੀ ਉਹ ਬੰਦੇ ਇੱਥੇ ਅਵੇਲੇਬਲ ਹੈ, ਉਹਨਾਂ ਨੂੰ ਬੁਲਾ ਕੇ ਦੋਨਾਂ ਨੂੰ, ਜੇ ਆਪਾਂ ਕਿਸੇ ਕੰਡੇ ਸਿਰੇ ਲੱਗਣਾ, ਉਹਨਾਂ ਦੋਨਾਂ ਨੂੰ ਬੁਲਾ ਕੇ ਪੁੱਛ ਲਓ ਹੋਇਆ ਕੀ ਆ ਤੇ ਅੱਜ ਜ਼ਰੂਰਤ ਕਾਹਦੀ ਆ।
thank you.
ਆਪਾਂ ਨੂੰ ਵੀ ਸਾਢੇ ਤਿੰਨ ਸਾਲ ਹੋ ਗਏ ਆ ਔਰ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਆਪਾਂ ਇੱਕ ਉਹ ਬਿੱਲ ਲੈ ਕੇ ਆਏ ਆ ਜਿਹੜਾ ਆਲਮੋਸਟ ਜਿਹੜਾ ਸਿਮਿਲਰ ਨੇਚਰ ਦਾ ਹੈਗਾ ਔਰ ਇਹਦਾ ਸਬਸੀਕੁਐਂਟਲੀ ਅੰਤ ਵੀ ਉੱਥੇ ਹੀ ਹੋਣਾ ਜਾ ਕੇ। ਸੋ ਇਸ ਕਰਕੇ ਇਹਦੇ ਤੇ ਆਪਾਂ ਪੋਲਿਟਿਕਸ ਨਾ ਕਰੀਏ, ਇਹਦੇ ਤੇ ਨਾ ਕਰੀਏ।
Thank you. Thank you.
ਉਹ ਉਹ ਵੀ ਨਹੀਂ ਰਹੇ ਜਿਨ੍ਹਾਂ ਨੇ ਪਹਿਲਾਂ ਕੀਤੀ ਆ। ਤੁਹਾਨੂੰ ਇਹ ਵੀ ਦੱਸ ਦਿੰਨਾ, ਕਿਤੇ ਸੋਸ਼ਲ ਮੀਡੀਆ ਜਾਂ Media ਨੂੰ ਕੰਟਰੋਲ ਕਰ ਸਕਦੇ ਆ, ਪਰ ਉਸ ਗੁਰੂ ਦੀ ਕਚਹਿਰੀ ਨੂੰ ਆਪਣੇ ਕੋਲੋਂ ਕੰਟਰੋਲ ਹੋਣਾ ਨਹੀਂ ਹੈ।
Thank you. ਬਿਲਕੁਲ ਠੀਕ।
ਇਹ ਐਵੇਂ ਭੁਲੇਖਾ ਆ ਆਪਾਂ ਨੂੰ ਸਾਰਿਆਂ ਨੂੰ ਵੀ ਹਾਂ ਵੀ ਸ਼ਾਇਦ ਅਸੀਂ ਇੱਥੇ ਕੁਝ ਕਹਿ ਲਾਂਗੇ, ਉਹਦੇ ਲਫ਼ਜ਼ਾਂ ਦੀ ਹੇਰ-ਫੇਰ ਕਰ ਲਾਂਗੇ।
Thank
ਸੋ ਮੇਰੀ ਤਾਂ ਤੁਹਾਨੂੰ ਬੇਨਤੀ ਆ ਵੀ ਆ ਜਿਹੜਾ ਸਵਾ ਕੁ ਸਾਲ ਰਹਿੰਦਾ, ਜੇ ਉਹ ਦੋ ਬੰਦਿਆਂ ਨੂੰ ਕਿਤੇ ਮੈਨੂੰ ਵੀ ਨਾਲ ਸੱਦਣਾ ਹੋਇਆ ਤਾਂ ਭਾਵੇਂ ਸੀਐਮ ਸਾਹਿਬ ਨੂੰ ਕਹੋ ਵੀ ਮੈਨੂੰ ਸੱਦ ਲਿਓ ਨਾਲ, ਉਹ ਦੋ ਬੰਦਿਆਂ ਨੂੰ ਦੱਸ ਪਤਾ ਲੱਗ ਜਾਊਗਾ ਵੀ ਇਸ ਸਮਾਜ ਦੇ ਵਿੱਚ, ਇਸ ਇਸ ਜਿੱਥੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਜਿੱਥੇ ਆਪਾਂ ਇੰਨੀ ਵੱਡੀ ਵੋਕੈਬਲਰੀ ਯੂਜ਼ ਕਰਦੇ, ਐਡਾ ਵੱਡਾ ਸਾਡਾ ਇਤਿਹਾਸ ਹੈ ਤੇ ਉਹਦੇ ਚ।
ਬਿੱਲ ਬਿੱਲ ਬਾਰੇ ਠੀਕ ਠੀਕ ਠੀਕ।